ਜਿਹੜਾ ਬਾਰੀ ਮਜਬੂਰ ਲੱਗੇ ਜਿਹੜਾ ਕੀ ਵਾਰਤਾ ਤੋਂ ਇਹ ਇਹ ਇਦਾਂ ਜੀ ਮਿਤੀ 8 ਤੈਨੂੰ ਜਿਹੜੀ 25 ਨੂੰ ਇਹ ਹਵਾਈ ਅੱਡੇ ਲੱਗੋ ਅਮਨ ਫੀਸ ਦੇ ਲੱਗੋ ਜਿਹੜੀ ਆ ਰਾਤ ਨੂੰ 10 ਪੌਣੇ 11 ਦੇ ਲੱਗ ਚੱਕੇ ਇਹ ਇੱਕ ਫੋਰਚੂਨਰ ਗੱਡੀ ਜਿਹੜੀ ਹੈਗੀ ਆ ਪੀ ਵੀ 11 ਬੀ ਬੀ ਡੀ ਈ ਬੀ ਈ 0032 ਇਹ ਗਨ ਪੁਆਇੰਟ ਦੇ ਉੱਤੇ ਜਿਹੜੀ ਹੈ ਖੋ ਹੋ ਗਈ ਸੀਗੀ ਕਿੰਨਾ ਕੋਈ ਹੋਈ ਸੀ ਇਹ ਇਹ ਜਿਹੜਾ ਸੀਗਾ ਇਹਦਾ ਜਿਹੜਾ ਮਾਲਕ ਸੀਗਾ ਉਹ ਸੀਗਾ ਅਰਮਾਨਦੀਪ ਸਿੰਘ ਸਾਨੂੰ ਅਮੇਜਰ ਸਿੰਘ ਵੀਪੀਓ ਕੋਟਲੀ ਗੁਜਰਾ ਪਿੰਡੀਆਂ ਸ਼ਾਹਕੋਟ ਥਾਣੇ ਚੰਦਰ ਦੇ ਵਿੱਚ ਜੀ ਉਹ ਗੱਡੀ ਜਿਹੜੀ ਗਨ ਪੁਆਇੰਟ ਤੇ ਇਹਨਾਂ ਕੋਲ ਹੋਏ ਖੋ ਕੇ ਲੈ ਗਈ ਸੀਗੇ ਤੇ ਉਦੋਂ ਬਾਅਦ 9 ਤਰੀਕ ਨੂੰ ਜਿਹੜਾ ਹੈਗਾ ਇਹ ਮੁਕਤਮਾ ਦਰਜ ਕੀਤਾ ਗਿਆ ਮੁਕਤਮਾ ਥਾਣੇ ਚ ਕੀਤਾ ਜੀ ਮੁਕਤਮਾ ਜੰਡਿਆਲੇ ਥਾਣੇ ਜੰਡਿਆਲੇ ਥਾਣੇ ਮੁਕਤਮਾ ਦਰਜ ਕੀਤਾ ਗਿਆ ਮੁਕਦਮੇ ਤੋਂ ਬਾਅਦ ਜਿਹੜੀ ਤਫ਼ਤੀਸ਼ ਜਦੋਂ ਅਮਲ ਚੱਕੇ ਲਿਆਂਦੀ ਉਹ ਤਫ਼ਤੀਸ਼ ਦੇ ਦੌਰਾਨ ਇਹ ਡੀਐਸਪੀ ਜੰਡਿਆਲਾ ਤੇ ਐਸਐਚਓ ਜੰਡਿਆਲਾ ਨੇ ਜਿਹੜਾ ਹੈਗਾ ਇਹ ਅੱਜ ਜਿਹੜੇ ਆ ਇਹ ਦੋ ਬੰਦੇ ਏਸੇ ਗੱਡੀ ਦੇ ਵਿੱਚ ਜਦੋਂ ਦੇ ਦੇਖੇ ਗਏ ਇਸ ਇਲਾਕੇ ਦੇ ਵਿੱਚ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਰਾਉਂਡ ਅਪ ਕਰਨ ਤੋਂ ਬਾਅਦ ਇਹਨਾਂ ਨੂੰ ਫੜ ਲਿਆ ਗਿਆ ਸਨੇ ਗੱਡੀ ਫੜਨ ਤੋਂ ਬਾਅਦ ਜਿਹੜੇ ਦੋ ਦੋਸ਼ੀ ਹੈਗੇ ਆ ਇਹਨਾਂ ਦੇ ਵਿੱਚ ਇਹ ਜਿਹੜੇ ਸਮੇਤ ਗੱਡੀ ਫੜੇ ਗਿਆ ਉਹ ਚਮ ਹੈਗਾ ਹਰਮਨਦੀਪ ਸਿੰਘ son of ਅੰਗਰੇਜ਼ ਸਿੰਘ ਵਾਸੀ ਗੁਰੂ ਰਾਮਦਾਸ ਐਵੈਨਿਊ ਐ ਨਿਊ ਫਤਿਹ ਚੱਕ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ ਕੱਭ ਕਿੱਥੇ ਕਿੱਥੇ ਦੂਜਾ ਬੰਦਾ ਹੈਗਾ ਜੀ ਗੁਰਜੀਤ ਸਿੰਘ ਉਰਫ ਆਂਡਾ ਪੁੱਤਰ ਸੰਤੋਖ ਸਿੰਘ ਵਾਸੀ ਅਗਵਾਲ ਐਵੇਨਿਊ ਤਰਨਤਾਰ ਦਾ ਜੀ ਇਥੋਂ ਕਿੱਥੋਂ ਬੰਡਾਲੇ ਨਾਕੇ ਤੋਂ ਇਹ ਗ੍ਰਫਤਾਰ ਕੀਤੇ ਆ ਜੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਫਰਦਰ ਪੁੱਛਗਿੱਛ ਕੀਤੀ ਗਈ ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਜਿਹੜਾ ਅਸੀਂ ਇਸ ਵਾਰਦਾਤ ਨੂੰ ਜਦੋਂ ਅਸੀਂ ਗੱਡੀ ਖੋਈ ਆ ਇਸ ਵਾਰਦਾਤ ਦੇ ਵਿੱਚ ਜਿਹੜਾ ਅਸੀਂ ਪਿਸਤਲ ਸੀਗਾ ਬਤੀਪੁਰ ਉਹ ਅਸੀਂ ਉੱਥੇ ਜਿੱਥੇ ਮਰੀਆਲਾ ਮੁੰਜ ਦੇ ਵਿੱਚ ਜਿਹੜਾ ਅਸੀਂ ਲਪੋਚ ਪਾ ਕੇ ਰੱਖਿਆ ਹੋਇਆ ਵਾਰਦਾਤ ਕਰਨ ਤੋਂ ਬਾਅਦ ਇਹ ਉਦਸਤਿ ਲੈਗੇਸੀ ਉੱਥੇ ਨਿਕਾਸ਼ ਪਾ ਕੇ ਰੱਖਿਆ ਸੀਗਾ ਜਿੱਥੋਂ ਅੱਜ ਟੀਮ ਜਿਹੜੀ ਹੈਗੀ ਆ ਉਹਨੂੰ ਬਰਾਮਦ ਕਰਨ ਵਾਸਤੇ ਗਈ ਸੀ ਜਦੋਂ ਬਰਾਮਦਗੀ ਕਰਾਉਣ ਲੱਗੇ ਤੇ ਇਸ ਹਰਮਨਦੀਪ ਸਿੰਘ ਨੇ ਆਪਣੇ ਪੁਲਿਸ ਪਾਰਟੀ ਨੂੰ ਧੱਕਾ ਮਾਰ ਕੇ ਹੱਥ ਖੜੀ ਛੜਾ ਕੇ ਤੇ ਉਹਦੇ ਕੋਲੋਂ ਪਿਸਤਲ ਜਿਹੜਾ ਉੱਥੋਂ ਚੱਕ ਕੇ ਇੱਕ ਫਾਇਰ ਕੀਤਾ ਜਿਹੜਾ ਸਾਡਾ ਮਲਾਜ਼ਮ ਜਿਹੜਾ ਹੈਗਾ ਉਹ ਬਚ ਗਿਆ ਤੇ ਆਪਣੀ ਸੇਫਟੀ ਵਾਸਤੇ ਜਦੋਂ ਇਹਦੇ ਫਾਇਰ ਕੀਤਾ ਤੇ ਇਹਦਾ ਫਾਇਰ ਜਿਹੜਾ ਇੱਕ ਸੱਜੀ ਲਾਤੇ ਵਿੱਚ ਵੱਜਿਆ ਹੈਗਾ ਤੇ ਇਹ ਜ਼ਖਮੀ ਹੈ ਤੇ ਦੂਜਾ ਬੰਦਾ ਵੀ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਉਹ ਜਿਹੜਾ ਉੱਥੋਂ ਡਿੱਗ ਪਿਆ ਹੈਗਾ ਉਹਦੇ ਗੁੱਡੇ ਤੇ ਸੱਟ ਹੈਗੀ ਆ ਤੇ ਇਹ ਦੋਨੋਂ ਬੰਦੇ ਜਿਹੜੇ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈਗੇ ਆ ਔਰ ਇਹਨਾਂ ਦਾ ਉੱਥੇ ਇਲਾਜ ਚੱਲ ਰਿਹਾ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਬੈਕਗ੍ਰਾਉਂਡ ਇਹਨਾਂ ਦੇ ਅਸੀਂ ਹੁਣ ਤਰਮਤਾਨ ਦੇ ਰਹਿਣ ਵਾਲੇ ਆ ਦੋਨੋਂ ਜਣੇ ਇਹਨਾਂ ਦੀ ਬੈਕਗ੍ਰਾਉਂਡ ਅਸੀਂ ਖੰਗਾਲ ਰਹੇ ਆ ਵੀ ਇਹਨਾਂ ਦਾ ਪਿਛੋਕੜ ਕੀ ਆ ਕ੍ਰਿਮਨਲ ਹੀ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਪਰ ਰਿਕਾਰਡ ਅਸੀਂ ਉੱਥੋਂ ਲੈ ਰਹੇ ਆ ਜੀ ਤੁਹਾਨੂੰ ਦੱਸਿਆ ਵੀ ਪਿਸਤਲ ਜਿਹੜਾ ਇਹਨਾਂ ਨੇ ਵਰਤ ਉਸੇ ਨੂੰ ਬਰਾਮਦ ਕਰਨ ਵਾਸਤੇ ਇਹ ਜਾ ਗਏ ਸੀਗੇ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਉਸੇ ਨਾਲ ਹੀ ਫਾਇਰ ਕੀਤਾ ਜਿਹੜਾ ਪੁਲਿਸ ਪਾਰਟੀ ਨੇ ਆਪਣੇ ਵਿਚਾਲੇ ਫਾਇਰ ਕੀਤਾ ਜਿਹੜੀ ਦੀ ਲੱਤ ਤੇ ਵੱਜਿਆ ਹੈਗਾ ਬਾਕੀ ਇਹ ਇਲਾਜ ਦੇ ਜੇਰੇ ਇਲਾਜ ਨੇ ਤੇ ਇਹਨਾਂ ਦਾ ਸਫੀਸ਼ੀਐਂਟ ਪੁਲਸ ਰਮਾਨ ਲੈ ਕੇ ਵੀ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾ ਕੀਤੀਆਂ ਨੇ ਤੇ ਪਸ ਹੋਰ ਅਸਲਾ ਇਹਨਾਂ ਕੋਲ ਹੈਗਾ ਤਾਂ ਕਿੱਥੇ ਲੁਕਾਛ ਪਾ ਕੇ ਰੱਖਿਆ ਉਹਦੇ ਬਾਰੇ ਜਿਹੜਾ ਤਫਤੀਸ਼ ਕੀਤੀ ਜਾ ਰਹੀ ਹੈ ਕਿਸਨ ਗੱਡੀ ਜਿਸ ਦਿਨ ਕੋਈ ਉਧਰ ਕੋ ਗੱਡੀ ਕੱਲੀ ਖੋਈ ਗਈ ਪੈਸਾ ਵੀ ਕੋਈ ਖੋਇਆ ਗਿਆ ਨਾ ਪਰ ਕੋਈ ਹੋਰ ਜਿਸਨਾਂ ਕੋ ਜਿਸਨਾਂ ਗੱਡੀ ਕੋਈ ਇਹਨਾਂ ਨੇ ਨਹੀਂ ਇਹ ਗੱਡੀ ਖੋ ਕੇ ਤੇ ਆਪਣਾ ਇੱਕ ਮੋਟਰਸਾਈਕਲ ਜੀ ਤੇ ਆਏ ਸੀ ਉਹ ਮੋਟਰਸਾਈਕਲ ਉੱਥੇ ਛੱਡ ਗਏ ਸੀਗੇ ਤੇ ਮੋਟਰਸਾਈਕਲ ਛੱਡ ਕੇ ਗੱਡੀ ਖੋ ਕੇ ਇਹ ਲੈ ਗਏ ਸੀ ਕੀ ਕਾਰਵਾਈ ਕਰ ਰਹੇ ਤੁਸੀਂ ਹਾਂ ਜੀ ਇਹਨਾਂ ਦੇ ਖਿਲਾਫ ਨਹੀਂ ਇਹਨਾਂ ਖਿਲਾਫ ਜਿਹੜੀ ਪਹਿਲਾਂ ਪਰਚਾ ਦਰਜ ਹੈ ਉਹਦੇ ਚ ਇਹਨਾਂ ਦੀ ਗ੍ਰਿਫਤਾਰੀ ਪਈ ਆ ਉਸ ਤੋਂ ਬਾਅਦ ਜਿਹੜਾ ਆ ਜਿਹੜਾ ਹੈਗਾ ਜਿਹੜੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਫਾਇਰਿੰਗ ਕੀਤੀ ਆ ਇਹਦੇ ਵਿੱਚ ਜੋ ਬਣਦੀ ਕਾਰਵਾਈ ਉਹ ਅਮਲ ਚ ਲਿਆ ਰਹੇ ਹਾਂ ਸਭ ਮੇਤੇ ਵਿਸ਼ੇ ਤਲਵੀ ਦਾ ਕਤਲ ਹੋਇਆ ਜੀ ਉਹਦੇ ਬਾਰੇ ਵੀ ਤਾਂ ਵੀ ਉਸ ਤੋਂ ਪਹਿਲਾਂ ਇੱਕ ਸਟੇਡੀਅਮ ਵਿੱਚ ਕਤਲ ਹੋਇਆ ਤਾਂ ਵੀ ਜਿਹੜੇ ਉਹਦੀ ਵਾਰਦਾਤਾਂ ਬੜੀਆਂ ਹੋ ਰਹੀਆਂ ਨੇ ਇਲਾਕੇ 'ਚ ਦੇਖੋ ਇਦਾਂ ਜੀ ਇਹ ਕ੍ਰਿਮਨਲ ਜਿਹੜੇ ਵਾਰਦਾਤਾਂ ਹੁੰਦੀਆਂ ਨੇ ਉਹਦੇ ਵਿੱਚ ਪੁਲਿਸ ਦਾ ਫਰਜ਼ ਬਣਦਾ ਵੀ ਇਹ ਜੇ ਕੋਈ ਵਾਰਦਾਤ ਹੋ ਗਈ ਹੈ ਤਾਂ ਉਹਨੂੰ ਟ੍ਰੇਸ ਕਰੀਏ ਜਿੱਦਾਂ ਅਸੀਂ ਤੁਹਾਨੂੰ ਹੁਣ ਆ ਵਾਰਦਾਤ ਦੱਸ ਰਹੇ ਹਾਂ ਜਿਹੜੀ ਜਿੱਤ ਅਸੀਂ ਬੰਦੇ ਫੜੇ ਹੈਗੇ ਆ ਇਹਦੇ 'ਚ ਵੀ ਜੇ ਵਾਰਦਾਤ ਹੁੰਦੀ ਹੈਗੀ ਹੈ ਤਾਂ ਪੁਲਿਸ ਦਾ ਇੱਕ ਫਰਜ਼ ਬਣਦਾ ਵੀ ਉਹਨੂੰ ਟ੍ਰੇਸ ਕੀਤਾ ਜਾਵੇ ਉਹ ਵੀ ਜਿਹੜੇ ਦੋ ਮਰਡਰ ਹੈਗੇ ਆ ਉਹ ਅਸੀਂ ਜਲਦੀ ਟ੍ਰੇਸ ਕਰਨਾ ਸਾਰੇ ਇਹ ਬਦਲੀ ਸੁਪਤੀਸ਼ ਕੀ ਸਾਹਮਣੇ ਆਇਆ ਸਾਰਾ ਕੁਝ